ਹਾਂਜੀ, ਆ ਆਪਣੇ ਕੋਲੇ ਹੈਗਾ ਜੀ ਔਡੀ ਸਟੱਫ, ਜਿਹੜਾ ਕਿ 500 ਦਾ ਸੂਟ ਮਿਲੂਗਾ ਜੀ ਤੁਹਾਨੂੰ। ਹੁਣ ਲੈਸ ਦੇ ਵਿੱਚ ਲੱਗੇ ਹੋਏ ਨੇ ਇਹ। ਕੁਛ ਕੁ ਕਲਰ ਨੇ ਜਿਹੜੇ ਉਹ ਆਪਣੇ ਕੋਲੇ ਪ੍ਰੋਪਰ ਸੈੱਟ ਨਹੀਂ ਹੈਗੇ, ਕੁਛ ਕੁ ਕਲਰ ਨੇ ਜਿਹੜੇ ਉਹ ਅਵੇਲੇਬਲ ਹੈਗੇ ਨੇ। ਔਰ ਇਹ ਆਪਾਂ ਤੁਹਾਨੂੰ ਦੇਵਾਂਗੇ ਜੀ ਹੁਣ ਓਨਲੀ 500 ਦੇ ਵਿੱਚ। ਇਹ ਸਾਰੇ ਸੂਟ ਔਡੀ ਦੇ ਨੇ ਜੀ। ਵਿੱਚ ਇਹਦੇ BMW ਵੀ ਹੈਗਾ। BMW ਦਾ ਆਪਾਂ ਤੁਹਾਨੂੰ ਘੱਟ ਰੇਟ ਲਾਵਾਂਗੇ ਜੀ। ਜਿਹੜੀ ਔਡੀ ਹੈਗੀ ਹੈ, ਉਸ ਦਾ ਤੁਹਾਨੂੰ 500 ਰੁਪਏ ਲੱਗੂਗਾ ਜੀ ਸੂਟ। ਬਹੁਤ ਸੋਹਣੇ ਨੇ ਸਾਰੇ ਹੀ ਡਿਜ਼ਾਈਨ, ਕਲਰ। ਪ੍ਰਾਈਜ਼ ਹੈਗਾ ਜਿਹੜਾ ਉਹ ਇਹਨਾਂ ਦਾ ਰਹੂਗਾ ਜੀ 500 ਰੁਪਏ ਓਨਲੀ। ਸਿਰਫ ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ ਇਹ। ਜਿਨ੍ਹਾਂ ਨੇ ਲੈਣੇ ਆ ਜੀ, ਰੱਖੜੀ ਸੇਲ ਹੈ ਜੀ, ਤਾਂ ਜਲਦੀ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ।